ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ CNC Programming Training Centre YouTube channel Punjab ਲੁਧਿਆਣੇ ਤੋਂ। ਸੋ ਅੱਜ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ ਕਿ CNC programming ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਮੇਨ ਸੈਟਿੰਗ ਹੁੰਦੀ ਆ, ਉਹਦਾ ਇੰਪੋਰਟੈਂਟ ਰੋਲ ਕੀ ਆ। ਕਿਉਂਕਿ ਪ੍ਰੋਗਰਾਮਿੰਗ ਤੁਸੀਂ ਕਰ ਲਓਗੇ, ਬਟ ਉਸ ਤੋਂ ਪਹਿਲਾਂ ਤੁਹਾਨੂੰ ਜਿਹੜਾ ਮਸ਼ੀਨ ਜਿਹੜੀ ਹੁੰਦੀ ਆ, ਉਹਦੀ ਜਿਹੜੀ ਸੈਟਿੰਗ ਆ, ਉਹਦੇ ਬਾਰੇ ਨੌਲੇਜ ਹੋਣੀ ਚਾਹੀਦੀ ਹੈ, ਕਿਉਂਕਿ ਜਦ ਤੱਕ ਤੁਸੀਂ ਸੈਟਿੰਗ ਕੰਪਲੀਟ ਨਹੀਂ ਕਰੋਗੇ, ਉਦੋਂ ਤੱਕ ਪ੍ਰੋਗਰਾਮਿੰਗ ਦਾ ਕੋਈ ਬੈਨੀਫਿਟ ਨਹੀਂ, ਕੋਈ ਫਾਇਦਾ ਨਹੀਂਗਾ। ਠੀਕ ਹੈ ਜੀ? ਕਿਉਂਕਿ ਜਦੋਂ ਵੀ ਤੁਸੀਂ ਕਿਸੇ ਇੰਡਸਟਰੀ ਦੇ ਵਿੱਚ ਜਾਂਦੇ ਹੋ, ਤੁਹਾਨੂੰ ਸਭ ਤੋਂ ਪਹਿਲਾਂ ਜਿਹੜਾ ਸਵਾਲ ਪੁੱਛਿਆ ਜਾਂਦਾ, ਉਹ ਸੈਟਿੰਗ ਬਾਰੇ ਕਿ ਸੈਟਿੰਗ ਕਿਵੇਂ ਲਈਦੀ ਆ, ਸੈਟਿੰਗ ਦੇ ਵਿੱਚ ਵਰਕ ਜ਼ੀਰੋ ਆਫਸੈਟ ਕੀ ਆ, ਕਾਫੀ ਕੁਝ ਸਵਾਲ ਕੁਐਸਚਨ ਪੁੱਟ ਕੀਤੇ ਜਾਂਦੇ ਆ। ਸੋ ਉਹ ਸਾਰੇ ਸਵਾਲਾਂ ਦੇ ਜਵਾਬ ਕਿਵੇਂ ਦੇਣੇ ਆ, ਉਹ ਸਾਰੇ ਸਵਾਲਾਂ ਨੂੰ ਕਿਵੇਂ ਅਸੀਂ ਹੈਂਡਲ ਕਰਨਾ ਆ, ਉਸ ਤੋਂ ਪਹਿਲਾਂ ਸਾਨੂੰ ਸੈਟਿੰਗ ਬਾਰੇ ਨੌਲੇਜ ਹੋਣੀ ਚਾਹੀਦੀ ਆ। ਸੋ ਅੱਜ ਦੀ ਜਿਹੜੀ ਕਲਾਸ ਹੈਗੀ ਆ, ਇਹਦੇ ਵਿੱਚ ਇਹ ਐਕਚੁਅਲ ਕਲਾਸ ਨਹੀਂ ਹੈਗੀ, ਜਸਟ ਤੁਹਾਨੂੰ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਕਿ CNC programming ਜੇ ਤੁਸੀਂ ਸਿੱਖਣੀ ਆ ਤੇ ਪ੍ਰੋਪਰ ਤਰੀਕੇ ਨਾਲ ਸਿੱਖੋ, ਪ੍ਰੋਪਰ ਸਿਲੇਬਸ ਸਿੱਖੋ ਤੁਸੀਂ। ਇਹ ਨਹੀਂ ਅਸੀਂ ਕਹਿੰਦੇ ਕਿ ਸਾਡੇ ਕੋਲ ਹੀ ਜੁਆਇਨ ਕਰ ਲਓ, ਬਟ ਅਸੀਂ ਤੁਹਾਨੂੰ ਇਹ ਦੱਸਣ ਦੀ ਖੇਚਲ ਜ਼ਰੂਰ ਕਰਾਂਗੇ ਕਿ CNC programming ਦੇ ਵਿੱਚ ਹੁੰਦਾ ਕੀ ਕੀ ਆ। ਉਸ ਤੋਂ ਬਾਅਦ ਜੇ ਤੁਹਾਨੂੰ ਸਿਲੇਬਸ ਦਾ ਪਤਾ ਲੱਗ ਜੇ, ਮੋਡਿਊਲਸ ਦਾ ਪਤਾ ਲੱਗ ਜੇ, ਆਪਰੇਸ਼ਨਸ ਦਾ ਪਤਾ ਲੱਗ ਜੇ, ਉਸ ਤੋਂ ਬਾਅਦ ਤੁਸੀਂ ਜਿੱਥੇ ਮਰਜ਼ੀ ਜੁਆਇਨ ਕਰ ਲਓ। ਤੁਹਾਨੂੰ ਆਪ ਨੂੰ ਪਤਾ ਲੱਗ ਜਾਏਗਾ ਕਿ ਮੈਨੂੰ ਜਿਹੜਾ ਬੰਦਾ ਅੱਗੋਂ ਕਰਾ ਰਿਹਾ, ਉਹ ਸਹੀ ਕਰਾ ਰਿਹਾ ਕਿ ਨਹੀਂ, ਮੈਨੂੰ ਪ੍ਰੋਪਰ ਸਿਲੇਬਸ ਕਰਾ ਰਿਹਾ ਕਿ ਨਹੀਂ, ਵਿੱਚੋਂ ਕੋਈ ਚੀਜ਼ ਛੱਡ ਤਾਂ ਨਹੀਂ ਰਿਹਾ, ਤੁਹਾਨੂੰ ਇੱਕ ਵਾਰੀ ਪਤਾ ਲੱਗ ਜਾਏਗਾ। ਠੀਕ ਹੈ ਜੀ? ਸੋ ਅੱਜ ਅਸੀਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸਟਾਰਟ ਕਰਦੇ ਹਾਂ ਸੈਟਿੰਗ, ਬਟ ਇਹਦੇ ਵਿੱਚ ਅਸੀਂ ਥੋੜਾ ਜਿਹਾ ਫਾਸਟ ਟਰੈਕ ਦੇ ਵਿੱਚ ਕਰਾਂਗੇ। ਅਸੀਂ ਤੁਹਾਨੂੰ ਪ੍ਰੋਪਰ ਵੇ ਦੇ ਵਿੱਚ, ਪ੍ਰੋਪਰ ਤਰੀਕੇ ਦੇ ਵਿੱਚ ਉਦੋਂ ਸਮਝਾਵਾਂਗੇ ਜਦੋਂ ਤੁਸੀਂ ਜੁਆਇਨ ਕਰਦੇ ਹੋ। ਠੀਕ ਹੈ ਜੀ? ਇਹ ਅਸੀਂ ਤੁਹਾਨੂੰ ਵੀਡੀਓ ਬਣਾ ਕੇ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਹੁੰਦਾ ਕੀ ਕੀ ਹੈ ਤੇ ਕਿਸ ਤਰੀਕੇ ਨਾਲ ਕਰਵਾਇਆ ਜਾ ਰਿਹਾ ਮੋਸਟਲੀ ਇੰਸਟੀਚਿਊਟ ਦੇ ਵਿੱਚ ਤੇ ਅਸੀਂ ਕਿਸ ਤਰੀਕੇ ਨਾਲ ਕਰਾ ਰਹੇ ਹਾਂ, ਉਹ ਸਾਰੀ ਚੀਜ਼ਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਵੀਡੀਓ ਰਾਹੀਂ। ਠੀਕ ਹੈ ਜੀ? ਸੋ ਅੱਜ ਤੁਹਾਨੂੰ ਦੱਸਣ ਲੱਗੇ ਹਾਂ ਕਿ ਇਹਦੇ ਵਿੱਚ ਅਸੀਂ ਤੁਹਾਨੂੰ ਸੈਟਿੰਗ ਦੱਸਾਂਗੇ ਕਿ ਸੈਟਿੰਗ ਹੁੰਦੀ ਕੀ ਹੈ। ਹੁਣ ਤੁਸੀਂ ਆਹ ਦੇਖੋ, ਇਹ ਪੂਰੀ ਮਸ਼ੀਨ ਤੁਸੀਂ ਦੇਖ ਲਓ, ਆਹ ਮਸ਼ੀਨ ਹੈਗੀ ਹੈ ਪੂਰੀ, ਠੀਕ ਹੈ? ਪਿੱਛੇ ਮਗਰ ਮੋਟਰ ਲੱਗੀ ਹੈ, ਮੋਟਰ ਦੇ ਉੱਪਰ ਚੱਕ ਆ, ਚੱਕ ਦੇ ਉੱਪਰ ਆਪਣੀ ਜੌਬ ਲੱਗੀ। ਜਦੋਂ ਪਿੱਛੋਂ ਚੀਜ਼ਾਂ ਰੋਟੇਟ ਹੋਣਗੀਆਂ ਤੇ ਆਪਣੇ ਆਪ ਹੀ ਜੌਬ ਵੀ ਰੋਟੇਟ ਹੋ ਜਾਏਗੀ, ਠੀਕ ਹੈ? ਕਿਉਂਕਿ ਕਟਿੰਗ ਕਿਹਦੀ ਹੋਣੀ ਹੈ? ਜੌਬ ਦੀ ਹੋਣੀ ਹੈ। ਤੇ ਜੇ ਪਿਛਲੀਆਂ ਚੀਜ਼ਾਂ ਰੋਟੇਟ ਹੋਣਗੀਆਂ, ਫਿਰ ਜੌਬ ਵੀ ਆਟੋਮੈਟਿਕ ਰੋਟੇਟ ਹੋ ਜੂਗੀ, ਠੀਕ ਹੈ? ਉਹ ਅਸੀਂ ਕੋਡਿੰਗ ਵਗੈਰਾ ਦਿੰਨੇ ਆ। ਸੋ ਆਹ ਉੱਪਰਲਾ ਤੁਸੀਂ ਦੇਖ ਸਕਦੇ ਹੋ ਹਿੱਸਾ ਜਿਹੜਾ, ਆ ਦੇਖੋ, ਦੋ ਪਾਈਪਾਂ ਤੁਹਾਨੂੰ ਦਿਖ ਰਹੀਆਂ, ਇਹ ਹੈਗੀ ਜੀ ਕੂਲੈਂਟ ਦੀ ਪਾਈਪ। ਕੂਲੈਂਟ ਦਾ ਮਤਲਬ ਕੀ ਹੁੰਦਾ? ਠੰਡਾ ਕਰਨ ਵਾਲਾ। ਤੇ ਇਹਨੂੰ ਅਸੀਂ ਕਹਿ ਦਿੰਦੇ ਹਾਂ ਲੁਬਰੀਕੈਂਟ। ਜਿਵੇਂ ਕਈ ਕੈਮੀਕਲਸ ਹੁੰਦੇ, ਜਿਵੇਂ ਸੈਮੀ ਸਿੰਥੈਟਿਕ ਆਇਲ ਹੋ ਗਿਆ, ਸਿੰਥੈਟਿਕ ਆਇਲ ਹੋ ਗਿਆ, ਕਾਰਬਨ ਆਇਲ ਹੋ ਗਿਆ, ਕਈ ਤਰ੍ਹਾਂ ਦੇ ਆਇਲ ਹੁੰਦੇ ਨੇ ਜਿਹੜੇ ਕਿ ਮਸ਼ੀਨਾਂ ਦੇ ਵਿੱਚ ਯੂਜ਼ ਕੀਤੇ ਜਾਂਦੇ ਆ। ਤੇ ਜਿਹੜੀ CNC machine ਆ, ਉਹਦੇ ਵਿੱਚ ਵੀ ਕੂਲੈਂਟ ਯੂਜ਼ ਕੀਤੇ ਜਾਂਦੇ, ਜਿਹਨੂੰ ਅਸੀਂ ਲੁਬਰੀਕੈਂਟ ਕਹਿ ਦਿੰਦੇ ਆ।
ਮਤਲਬ ਜਿਹੜੀ ਆਪਣੀ ਜੌਬ ਦੀ ਕਟਿੰਗ ਹੋ ਰਹੀ ਹੈ ਤੇ ਜਿਹੜਾ ਟੂਲ ਕਟਿੰਗ ਕਰ ਰਿਹਾ, ਦੋਨੇ ਆਪਸ ਦੇ ਵਿੱਚ ਜਦੋਂ ਰਗੜ ਖਾਂਦੇ ਨੇ ਤੇ ਦੋਨੇ ਗਰਮ ਹੁੰਦੇ ਨੇ, ਉਹਨਾਂ ਦਾ ਟੈਂਪਰੇਚਰ ਇੰਪਰੂਵ ਹੁੰਦਾ ਜਾਂਦਾ ਹੈ। ਜੇ ਜ਼ਿਆਦਾ ਗਰਮ ਹੋ ਗਏ ਤੇ ਦੋਨੇ ਟੁੱਟਣਗੇ, ਜੌਬ ਵੀ ਟੁੱਟ ਸਕਦੀ ਹੈ ਤੇ ਟੂਲ ਵੀ ਟੁੱਟ ਸਕਦਾ। ਅਸੀਂ ਕੀ ਕਰਦੇ ਹਾਂ? ਦੋਨਾਂ ਦਾ ਟੈਂਪਰੇਚਰ ਮੇਨਟੇਨ ਕਰਨ ਵਾਸਤੇ, ਉਹਨਾਂ ਨੂੰ ਠੰਡਾ ਕਰਨ ਵਾਸਤੇ ਕੂਲੈਂਟ ਦੀ ਵਰਤੋਂ ਕਰਦੇ ਹਾਂ, ਜਾਂ ਕਹਿ ਲਓ ਕਿ ਲੁਬਰੀਕੈਂਟ ਦੀ ਵਰਤੋਂ ਕਰਦੇ, ਜਿਹੜਾ ਟੂਲ ਤੇ ਜੌਬ ਦੋਨਾਂ ਨੂੰ ਠੰਡਾ ਕਰਕੇ ਰੱਖੇਗਾ। ਮਤਲਬ ਉਹਨਾਂ ਦਾ ਜਿਹੜਾ ਟੈਂਪਰੇਚਰ, ਉਹਨਾਂ ਨੂੰ ਗਰਮ ਨਹੀਂ ਹੋਣ ਦਿੰਦਾ ਇਹ, ਉਹਨਾਂ ਦਾ ਜਿਹੜਾ ਟੈਂਪਰੇਚਰ ਉਹ ਮੇਨਟੇਨ ਕਰਕੇ ਰੱਖੇਗਾ, ਠੀਕ ਹੈ। ਇਹਨੂੰ ਅਸੀਂ ਕਹਿ ਦਿੰਦੇ ਹਾਂ ਕੂਲੈਂਟ, ਠੀਕ ਹੈ ਜੀ। ਉਸ ਤੋਂ ਬਾਅਦ ਆ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਦੋ ਤਰ੍ਹਾਂ ਦੇ ਬੈੱਡ ਹੁੰਦੇ ਆ। ਇਹ ਹੈਗਾ ਸਲਾਂਟ ਬੈੱਡ, ਜਿਹੜਾ ਤਿਰਛਾ ਹੋਊਗਾ, ਇੱਕ ਹੋਊਗਾ ਪੂਰਾ ਫਲੈਟ ਬੈੱਡ, ਜਿਹਨੂੰ ਅਸੀਂ ਫਲੈਟ ਬੈੱਡ ਕਹਿ ਦਿੰਦੇ ਆ। ਤੇ ਆਹ ਚੀਜ਼ ਤੁਸੀਂ ਦੇਖ ਸਕਦੇ ਹੋ ਇੱਥੇ, ਆਹ ਜਿਹੜਾ ਹਿੱਸਾ ਹੈਗਾ, ਇਹ ਹੈਗਾ ਆਪਣਾ ਟੂਲ ਟਰਟ ਦਾ। ਹੁਣ ਇਹਦੇ ਵਿੱਚ ਤੁਸੀਂ ਦੇਖੋ, 1 ਤੋਂ ਲੈ ਕੇ, ਆ ਦੇਖੋ, 1, 2 ਤੋਂ ਸਟਾਰਟ ਹੁੰਦੇ ਹੁੰਦੇ ਆ 12 ਤੱਕ ਆਊਗਾ। ਮਤਲਬ ਇਹਦੇ ਵਿੱਚ ਤੁਸੀਂ 12 ਟੂਲ ਅਟੈਚ ਕਰ ਸਕਦੇ ਹੋ। ਇਹਨੂੰ ਅਸੀਂ ਟੂਲ ਸਟੇਸ਼ਨ ਵੀ ਕਹਿ ਦਿੰਦੇ ਆ ਤੇ ਟੂਲ ਹੋਲਡਰ ਵੀ ਤੁਸੀਂ ਇਹਨੂੰ ਕਹਿ ਸਕਦੇ ਹੋ, ਤੇ ਇਹਨੂੰ ਤੁਸੀਂ ਮਤਲਬ ਇੱਕ ਤਰ੍ਹਾਂ ਦਾ ATC ਵੀ ਕਹਿ ਸਕਦੇ ਹੋ, ਆਟੋਮੈਟਿਕ ਟੂਲ ਚੇਂਜਰ। ਆਪਣੇ ਆਪ ਹੀ ਟੂਲ ਚੇਂਜ ਹੋ ਜਾਂਦੇ ਨੇ ਜਦੋਂ ਤੁਸੀਂ ਪ੍ਰੋਗਰਾਮਿੰਗ ਕਰ ਲੈਂਦੇ ਹੋ, ਠੀਕ ਹੈ ਜੀ। ਸੋ ਆਹ ਚੀਜ਼ ਆ। ਹੁਣ ਇਹਨੂੰ ਅਸੀਂ ਬਿਲਕੁਲ ਸਾਹਮਣੇ ਲੈ ਕੇ ਆ ਜਾਂਗੇ, ਥੋੜਾ ਜਿਹਾ ਮਾਊਸ ਨੂੰ ਰੋਟੇਟ ਕਰਕੇ। ਆ ਲਓ, ਹੁਣ ਇਹਦੇ ਵਿੱਚ ਜਿਹੜੀ ਸੈਟਿੰਗ ਅਸੀਂ ਕਰਨੀ ਹੈ, ਉਹ ਸੈਟਿੰਗ ਦਾ ਮਤਲਬ ਕੀ ਆ? ਸੈਟਿੰਗ ਦਾ ਮਤਲਬ ਇਹ ਹੈਗਾ ਕਿ ਜਿਹੜੀ ਤੁਹਾਡੀ ਜੌਬ ਆ, ਹੁਣ ਆਹ ਦੇਖੋ, ਥੋੜਾ ਹੋਰ ਰੋਟੇਟ ਕਰ ਲਓ, ਆਹ ਤੁਹਾਡੀ ਜੌਬ ਆ, ਠੀਕ ਹੈ ਜੀ। ਆਹ ਜੌਬ ਆ ਤੇ ਇੱਥੇ ਟੂਲ ਟਰਟ ਹੋਊਗਾ। ਟੂਲ ਹਲੇ ਲਿਆ ਨਹੀਂ ਅਸੀਂ, ਬਟ ਇਹਨਾਂ ਦੋਨਾਂ ਦੇ ਵਿੱਚ, ਟੂਲ ਤੇ ਜੌਬ ਦੋਨਾਂ ਦੇ ਵਿੱਚ ਜਿਹੜਾ ਗੈਪ ਆ, ਉਸ ਗੈਪ ਨੂੰ ਖਤਮ ਕਰਨ ਵਾਸਤੇ ਜਿਹੜਾ ਪ੍ਰੋਸੈਸ ਅਸੀਂ ਵਰਤਦੇ ਆ, ਉਹਨੂੰ ਅਸੀਂ ਕਹਿ ਦਿੰਦੇ ਹਾਂ ਵਰਕ ਜ਼ੀਰੋ ਆਫਸੈਟ, ਠੀਕ ਹੈ ਜੀ। ਸੋ ਕਰਦੇ ਹਾਂ ਸਟੈਪ ਬਾਏ ਸਟੈਪ, ਤੁਹਾਨੂੰ ਦੱਸਣ ਲੱਗੇ ਹਾਂ, ਬਟ ਤੁਹਾਨੂੰ ਪਹਿਲੇ ਹੀ ਦੱਸ ਦਿੰਦੇ ਹਾਂ ਕਿ ਅਸੀਂ ਫਾਸਟ ਟਰੈਕ ਦੇ ਵਿੱਚ ਚਲਾ ਰਹੇ ਹਾਂ ਇਹਨੂੰ। ਜੇ ਤੁਸੀਂ ਕਰਨਾ ਹੋਊਗਾ, CNC programming course join ਕਰਨਾ ਹੋਊਗਾ, ਐਡਮਿਸ਼ਨ ਲਓਗੇ, ਉਸ ਤੋਂ ਬਾਅਦ ਇੱਕ ਇੱਕ ਚੀਜ਼ ਤੁਹਾਡੀ ਪ੍ਰੋਪਰ ਤਰੀਕੇ ਨਾਲ ਕਰਵਾਵਾਂਗੇ। ਇਹ ਸਿਰਫ ਦੱਸਣ ਦਾ ਇੱਕ ਤਰੀਕਾ ਹੈਗਾ ਤੁਹਾਨੂੰ ਕਿ ਕੀ ਕੁਝ ਪ੍ਰੋਗਰਾਮਿੰਗ ਦੇ ਵਿੱਚ ਹੁੰਦਾ ਆ ਤੇ ਬਾਹਰ ਕੀ ਕੁਝ ਕਰਵਾਇਆ ਜਾ ਰਿਹਾ ਤੇ ਅਸੀਂ ਕੀ ਕੁਝ ਕਰਵਾ ਰਹੇ ਹਾਂ, ਠੀਕ ਹੈ ਜੀ। ਸੋ ਅਸੀਂ ਕਰਦੇ ਹਾਂ ਸਟੈਪ ਬਾਏ ਸਟੈਪ ਸੈਟਿੰਗ। ਸੋ ਸਭ ਤੋਂ ਪਹਿਲਾਂ ਤਾਂ ਅਸੀਂ ਇੱਧਰੋਂ ਪਾਵਰ ਔਨ ਤੇ ਕਲਿੱਕ ਕਰਾਂਗੇ ਜੀ। ਉਸ ਤੋਂ ਬਾਅਦ emergency switch off, protect key on, reference key ਇੱਧਰੋਂ ਆਫ ਕਰਤੀ, plus X plus Z, plus X ਤੇ ਪਲੱਸ Z ਦੋਨਾਂ ਨੂੰ ਪ੍ਰੈਸ ਕਰਨ ਤੋਂ ਬਾਅਦ ਵੇਟ ਕਰਨੀ ਜਦ ਤੱਕ ਇਹ ਜ਼ੀਰੋ ਨਹੀਂ ਹੁੰਦਾ। ਉਸ ਤੋਂ ਬਾਅਦ ਇਹਦਾ ਜਿਹੜਾ ਸਾਊਂਡ ਹੈ, ਇੱਥੋਂ ਆਫ ਕਰ ਦਾਂਗੇ, ਠੀਕ ਹੈ। ਫਿਰ ਇੱਧਰੋਂ ਅਸੀਂ ਟੂਲ ਲੈ ਲੈਂਦੇ ਹਾਂ, ਜਿਹੜੇ ਟੂਲ ਨਾਲ ਕਟਿੰਗ ਕਰਨੀ ਹੈ। ਇੱਕ ਨੰਬਰ ਟੂਲ ਸਿਲੈਕਟ ਕਰ ਲਿਆ, ਇੱਧਰੋਂ ਟੂਲ ਲੈ ਕੇ ਨੰਬਰ ਤੇ ਸਟੇਸ਼ਨ ਨੰਬਰ 1 ਮਾਊਂਟ ਵੀ। ਆਹ ਦੇਖੋ, ਤੁਹਾਨੂੰ ਫਿਰ ਅਸੀਂ ਦੱਸ ਰਹੇ ਹਾਂ ਕਿ ਅਸੀਂ ਫਾਸਟ ਟਰੈਕ ਦੇ ਵਿੱਚ ਸਪੀਡ ਦੇ ਨਾਲ ਵੀ ਬੋਲ ਰਹੇ ਹਾਂ। ਇਹ ਸਿਰਫ ਤੁਹਾਨੂੰ ਦੱਸਣ ਦਾ ਇੱਕ ਤਰੀਕਾ ਹੈਗਾ ਕਿ ਕਰਵਾਇਆ ਕੀ ਕੀ ਜਾ ਰਿਹਾ CNC ਪ੍ਰੋਗਰਾਮਿੰਗ ਦੇ ਅੰਦਰ, ਠੀਕ ਹੈ। ਜਦੋਂ ਸਟਾਰਟ ਕਰੋਗੇ, ਇੱਕ ਇੱਕ ਚੀਜ਼ ਤੁਹਾਨੂੰ ਦੱਸੀ ਜਾਊਗੀ, ਇੱਦਾਂ ਦੱਸਿਆ ਜਾਊਗਾ, ਤੁਹਾਨੂੰ ਦੱਸ ਰਹੇ ਹਾਂ ਆਪਾਂ। ਸਭ ਤੋਂ ਪਹਿਲਾਂ ਪਾਵਰ ਔਨ ਤੇ ਕਲਿੱਕ ਕਰੋ। ਪਾਵਰ ਔਨ ਦਾ ਮਤਲਬ ਹੈਗਾ ਮਸ਼ੀਨ ਅਸੀਂ ਔਨ ਕਰਤੀ। ਉਸ ਤੋਂ ਬਾਅਦ ਐਮਰਜੈਂਸੀ ਬਟਨ ਦੱਬੋ। ਇਸ ਦਾ ਮਤਲਬ ਇਹ ਹੈਗਾ ਸਿਕਿਉਰਿਟੀ ਦਾ ਬਟਨ, ਸੇਫਟੀ ਦਾ ਬਟਨ। ਇਸ ਤਰੀਕੇ ਨਾਲ ਤੁਹਾਨੂੰ ਸਟੈਪ ਬਾਏ ਸਟੈਪ ਕਰਵਾਇਆ ਜਾਊਗਾ, ਠੀਕ ਹੈ ਜੀ। ਹੁਣ ਟੂਲ ਅਸੀਂ ਲੈ ਲਿਆ ਇੱਧਰ, ਠੀਕ ਹੈ। ਟੂਲ ਲੈਣ ਤੋਂ ਬਾਅਦ ਰੈਫਰੈਂਸ ਕੀ ਆਫ ਕਰ ਲਈ।
ਉਸ ਤੋਂ ਬਾਅਦ ਅਸੀਂ ਕੀ ਕਰਾਂਗੇ, ਜਿਹੜੀ ਸਪਿੰਡਲ ਆ ਮੋਟਰ, ਇਹਨੂੰ ਰੋਟੇਟ ਕਰਾਂਗੇ ਤੇ ਟੂਲ ਨੂੰ ਐਕਟੀਵੇਟ ਕਰਾਂਗੇ। ਉਹ ਕਿਹੜੇ ਮੋਡ ਦੇ ਵਿੱਚ ਹੋਊਗਾ? ਉਹ ਹੋਊਗਾ ਆਪਣਾ MDI mode ਦੇ ਵਿੱਚ। MDI mode ਦੇ ਵਿੱਚ ਜਾ ਕੇ ਪ੍ਰੋਗਰਾਮ MDI, ਇਹਨੂੰ ਹੁਣ ਅਸੀਂ ਰੋਟੇਟ ਕਰਾਂਗੇ। ਆ ਲਓ ਜੀ, ਆ ਰੋਟੇਟ ਹੋ ਗਿਆ ਆਪਣਾ, ਸਪਿੰਡਲ ਰੋਟੇਟ ਹੋ ਗਈ। ਹੁਣ ਟੂਲ ਨੂੰ ਐਕਟੀਵੇਟ ਕਰਾਂਗੇ, T01 01, end block, insert, cycle start। ਦੋਨੇ ਐਕਟੀਵੇਟ ਹੋ ਗਏ, ਸਪਿੰਡਲ ਵੀ ਤੇ ਟੂਲ ਵੀ। ਹੁਣ ਅਸੀਂ ਜੌਗ ਮੋਡ ਦੇ ਵਿੱਚ ਜਾ ਕੇ ਦੋਨੇ ਫੇਸ ਤੇ ਟੱਚ ਕਰਾਵਾਂਗੇ ਟੂਲ ਨੂੰ। ਇਹਦੇ ਵਿੱਚ ਦੋ ਤਰ੍ਹਾਂ ਦੇ ਫੇਸ ਹੁੰਦੇ ਨੇ ਟਰਨਿੰਗ ਦੇ ਵਿੱਚ, ਇੱਕ X ਦਾ ਫੇਸ, ਇੱਕ Z ਦਾ ਫੇਸ। ਜਿਹੜਾ ਡਾਇਆ ਵਾਲਾ ਫੇਸ ਹੈਗਾ ਉਹ X ਦਾ ਫੇਸ ਹੋ ਗਿਆ, ਜਿਹੜਾ ਸਾਹਮਣੇ ਫਰੰਟ ਵਾਲਾ ਉਹ Z ਦਾ ਫੇਸ। ਮਤਲਬ ਦੋ ਐਕਸਿਸ ਹੁੰਦੇ ਨੇ, X Axis ਤੇ Z Axis, ਠੀਕ ਹੈ। ਇੱਧਰ ਲਿਖਿਆ ਵੀ ਹੋਇਆ, ਤੁਸੀਂ ਦੇਖ ਸਕਦੇ ਹੋ X, Z ਤੇ R, ਜਿਹੜਾ ਮਤਲਬ ਟੂਲ ਤੁਹਾਡਾ ਹੋਊਗਾ ਉਹਦਾ ਕਾਰਨਰ ਰੇਡੀਅਸ ਜਿੰਨਾ ਵੀ 0.4, 0.6, 0.8 ਤੁਸੀਂ ਦੇਖ ਸਕਦੇ ਹੋ, ਠੀਕ ਹੈ। ਮਤਲਬ ਆਪਣੇ ਅਕੋਰਡਿੰਗ ਦੇ ਸਕਦੇ ਹੋ। ਤੇ T ਦਾ ਮਤਲਬ ਕਿਸ ਨੰਬਰ ਤੇ ਤੁਹਾਡਾ ਟੂਲ ਹੈਗਾ ਟਰਟ ਦੇ ਵਿੱਚ, ਉਹ ਨੰਬਰ ਤੁਸੀਂ ਦੇ ਸਕਦੇ ਹੋ ਇੱਥੇ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਕੀ ਕਰਾਂਗੇ, ਸਭ ਤੋਂ ਪਹਿਲਾਂ ਟੂਲ ਨੂੰ ਅੱਗੇ ਲੈ ਕੇ ਜਾਵਾਂਗੇ ਮਾਈਨਸ Z ਦੇ ਨਾਲ। ਸਲੋ ਜਾ ਰਿਹਾ, ਸੈਂਟਰ ਵਾਲਾ ਬਟਨ ਦੱਬੋ, ਇਹਦੇ ਨਾਲ ਸਪੀਡ ਹੋ ਜੂਗੀ ਇਹਦੀ। ਓਕੇ, ਆ ਲਓ ਜੀ। ਉਸ ਤੋਂ ਬਾਅਦ ਮਾਈਨਸ Z, ਫਿਰ ਮਾਈਨਸ X ਦੇ ਨਾਲ ਫੇਸ ਤੇ ਅਸੀਂ ਟੱਚ ਕਰਾਉਣਾ। ਹੁਣ ਇਹ ਧਿਆਨ ਰੱਖਣਾ ਵਾ ਕਿ ਜ਼ਿਆਦਾ ਟੱਚ ਨਹੀਂ ਹੋਣਾ ਚਾਹੀਦਾ। ਜਦੋਂ ਨੇੜੇ ਆ ਜਾਏ, ਉਸ ਤੋਂ ਬਾਅਦ ਇਹਨੂੰ ਸਲੋ ਕਰ ਦਿਓ। ਸੈਂਟਰ ਵਾਲਾ ਬਟਨ ਜਿਹੜਾ ਇਹਨੂੰ ਦੱਬ ਕੇ ਮਾਈਨਸ X ਹੋ ਗਿਆ ਟੱਚ। ਕਿਹੜੇ ਫੇਸ ਤੇ ਹੋਇਆ? X ਵਾਲੇ ਫੇਸ ਤੇ। ਹੁਣ ਇਹਦੇ ਵਿੱਚ ਅਸੀਂ X ਦੀ ਵੈਲਿਊ ਦੇ ਦਾਂਗੇ ਜਿੰਨਾ ਵੀ ਇਹਦਾ ਡਾਇਆ ਹੈਗਾ। ਓਕੇ, ਉਸ ਤੋਂ ਬਾਅਦ Z ਵਾਲੇ ਪਾਸੇ ਜਾ ਕੇ ਟੂਲ ਨੂੰ ਥੋੜਾ ਜਿਹਾ ਉੱਪਰ ਚੱਕ ਕੇ ਥੋੜਾ ਜਿਹਾ ਮਗਰ ਕਰਕੇ ਇਹਨੂੰ, ਉਸ ਤੋਂ ਬਾਅਦ ਮਾਈਨਸ X ਨੀਚੇ, ਮਾਈਨਸ Z ਨਾਲ ਟੱਚ ਕਰਾ ਕੇ ਤੇ ਇੱਥੇ ਵੈਲਿਊ ਦੇ ਦਿਓ Z ਦੀ 0 ਡਾਟ ਮੈਜ਼ਰ, ਥੋੜਾ ਜਿਹਾ ਇਹਨੂੰ ਪਿੱਛੇ ਕਰਕੇ। ਲਾਸਟ ਦੇ ਵਿੱਚ ਅਸੀਂ ਫਿਰ ਤੋਂ ਜਾਵਾਂਗੇ MDI mode ਦੇ ਵਿੱਚ, ਪ੍ਰੋਗਰਾਮ ਦੇ ਵਿੱਚ, ਫਿਰ MDI ਦੇ ਵਿੱਚ। ਉਸ ਤੋਂ ਬਾਅਦ G00 rapid ਕਰਨ ਵਾਸਤੇ ਅਸੀਂ ਦੋਨਾਂ ਨੂੰ X0 ਤੇ Z0 ਤੇ ਰੱਖਾਂਗੇ, X ਨੂੰ ਵੀ ਤੇ Z ਨੂੰ ਵੀ। ਆ ਦੇਖੋ, ਬਿਲਕੁਲ ਸੈਂਟਰ ਤੇ ਆ ਗਿਆ। ਜੇ ਤੁਹਾਨੂੰ ਕੋਈ ਡਾਊਟ ਹੈਗਾ ਸੈਂਟਰ ਹੈ ਜਾਂ ਨਹੀਂ, ਤੁਸੀਂ ਵਿਊ ਤੇ ਜਾਓ, ਫਰੰਟ ਵਿਊ ਤੇ ਕਲਿੱਕ ਕਰੋ, ਬਿਲਕੁਲ ਸੈਂਟਰ ਹੈਗਾ। ਆਹ ਚੀਜ਼ ਅਸੀਂ ਦੇਖਣੀ ਹੁੰਦੀ ਹੈ। ਜਿਹੜਾ ਟੂਲ ਹੈਗਾ ਆਪਣਾ ਯੈਲੋ ਕਲਰ ਦਾ, ਇਹ ਬਿਲਕੁਲ ਵਿਚਾਲੇ ਹੈਗਾ, ਬਿਲਕੁਲ ਸੈਂਟਰ ਦੇ ਵਿੱਚ ਹੈਗਾ। It mean to say ਤੁਹਾਡੀ ਜਿਹੜੀ ਸੈਟਿੰਗ ਹੈਗੀ ਵਰਕ ਜ਼ੀਰੋ ਆਫਸੈਟ ਐਕੂਰੇਟ ਆ, ਸਹੀ ਆ, ਠੀਕ ਹੈ। ਕਈ ਵਾਰੀ ਐਂ ਹੁੰਦਾ ਕਿ ਟੂਲ ਹੁੰਦਾ ਕਾਫੀ ਪਿੱਛੇ, ਠੀਕ ਹੈ, ਤੇ ਇਹਦੇ ਵਿੱਚ ਆ ਗਲਤ ਹੋਊਗਾ ਤੁਹਾਡਾ। ਹੁਣ ਉਸ ਤੋਂ ਬਾਅਦ ਅਸੀਂ ਇੱਕ ਹੋਰ ਦੇਖ ਲੈਂਦੇ ਆ, ਡਾਊਟ ਦੂਰ ਕਰਨ ਵਾਸਤੇ ਇੱਕ ਪ੍ਰੋਸੈਸ ਹੈਗਾ, U ਦੇ ਥੱਲੇ ਵਾਲਾ ਬਟਨ ਹੈਗਾ POS position ਦਾ। ਹੁਣ ਇੱਥੇ X ਤੇ Z ਦੋਨਾਂ ਦੀ 0 0 ਹੋਣੀ ਚਾਹੀਦੀ ਹੈ। ਕਈ ਵਾਰੀ X ਕੁਝ ਹੋਰ ਹੁੰਦਾ, Z ਕੁਝ ਹੋਰ, ਉਹ ਵੀ ਗਲਤ ਆ, ਠੀਕ ਹੈ। ਟੂਲ ਬਿਲਕੁਲ ਸੈਂਟਰ ਤੇ X ਤੇ Z ਦੋਨਾਂ ਦੀ 0 0 ਹੋਣੀ ਚਾਹੀਦੀ। ਕਈ ਵਾਰੀ ਐ ਹੁੰਦਾ ਟੂਲ ਤਾਂ ਹੁੰਦਾ ਕਾਫੀ ਪਿੱਛੇ, X0 Z0 show ਕਰ ਰਿਹਾ, ਉਹ ਵੀ ਗਲਤ ਆ, ਕਿਉਂਕਿ ਇਹ ਤਾਂ ਉਹੀ ਪੋਜੀਸ਼ਨ ਹੋ ਗਈ ਜਿਹੜੀ ਮੈਨੂਫੈਕਚਰ ਵੱਲੋਂ ਦਿੱਤੀ ਹੋਈ ਆ, ਜਿੱਥੋਂ ਮਸ਼ੀਨ ਬਣ ਕੇ ਆਈ ਆ। ਅਸੀਂ ਤਾਂ ਆਪਣੀ ਪੋਜੀਸ਼ਨ ਸੈੱਟ ਕਰਨੀ ਨਾ, ਜਿਹਨੂੰ ਅਸੀਂ ਰੈਫਰੈਂਸ ਪੋਜੀਸ਼ਨ ਕਹਿ ਦਿੰਦੇ ਆ, ਹੋਮ ਪੋਜੀਸ਼ਨ ਕਹਿ ਦਿੰਦੇ ਆ, ਜ਼ੀਰੋ ਪੋਜੀਸ਼ਨ ਕਹਿ ਦਿੰਦੇ ਆ, ਠੀਕ ਹੈ। ਹੁਣ ਆਪਣੀ ਆਫਸੈਟ ਸੈਟਿੰਗ ਕੰਪਲੀਟ ਆ।
ਇਸ ਤੋਂ ਬਾਅਦ ਵੈਸੇ ਤਾਂ ਚਲੋ ਆਹ ਸੈਟਿੰਗ ਦਾ ਹੀ ਆ, ਤੁਹਾਨੂੰ ਵੈਸੇ ਕਰਕੇ ਦਿਖਾ ਦਿੰਨੇ ਆ ਕਿ ਜੇ ਸੈਟਿੰਗ ਕੰਪਲੀਟ ਹੋ ਜੇ ਫਿਰ ਤੁਸੀਂ ਪ੍ਰੋਗਰਾਮਿੰਗ ਕਰ ਸਕਦੇ ਹੋ। ਹੁਣ ਇਹਦੇ ਵਿੱਚ ਆਲਰੇਡੀ ਇੱਕ ਪ੍ਰੋਗਰਾਮ ਬਣਿਆ ਹੋਇਆ, ਜਿਵੇਂ ਐਡਿਟ ਮੋਡ ਦੇ ਵਿੱਚ ਜਾ ਕੇ ਅਸੀਂ ਇਹਨੂੰ ਚਲਾ ਕੇ ਦੇਖ ਲੈਂਦੇ ਆ। ਜਿਵੇਂ ਆਹ ਆਪਣਾ ਹੈਗਾ, ਇਹਦਾ ਨੰਬਰ ਟਾਈਪ ਕਰਕੇ ਪੌਜ਼ ਪੋਜੀਸ਼ਨ ਤੇ ਜਾ ਕੇ ਮਸ਼ੀਨ ਦਾ ਦਰਵਾਜ਼ਾ ਇੱਥੋਂ ਬੰਦ ਕਰ ਲਿਆ। ਉਸ ਤੋਂ ਬਾਅਦ ਆਟੋ ਮੋਡ ਤੇ ਚਲਾਇਆ ਇਹਨੂੰ, ਸਾਈਕਲ ਸਟਾਰਟ। ਆਹ ਦੇਖੋ, ਪਹਿਲਾਂ ਟੂਲ ਥੋੜ੍ਹਾ ਜਿਹਾ ਪਿੱਛੇ ਜਾਊਗਾ ਕਿਉਂਕਿ ਜਿਹੜੀ ਉਹਦੀ ਐਕਚੁਅਲ ਪੋਜੀਸ਼ਨ ਹੈਗੀ ਹੈ, ਜਿਹੜੀ ਕਿ ਮੈਨੂਫੈਕਚਰ ਨੇ ਦਿੱਤੀ ਹੈ, ਜਿੱਥੋਂ ਮਸ਼ੀਨ ਬਣ ਕੇ ਆਈ ਹੈ, ਉੱਥੋਂ ਦੇ ਜਿਹੜੇ ਇੰਜੀਨੀਅਰ ਆ ਉਹਨਾਂ ਨੇ ਇੱਕ ਪੋਜੀਸ਼ਨ ਸੈੱਟ ਕੀਤੀ ਹੈ ਕਿ ਮੇਰਾ ਟੂਲ ਕਟਿੰਗ ਤੋਂ ਪਹਿਲਾਂ ਤੇ ਕਟਿੰਗ ਤੋਂ ਬਾਅਦ ਇਸ ਪੋਜੀਸ਼ਨ ਤੇ ਜਾਏਗਾ ਤੇ ਉਹਨੇ ਉੱਥੇ ਜਾਣਾ ਜਾਣਾ ਹੈਗਾ। ਹੁਣ ਦੇਖੋ, ਜਦੋਂ ਕਟਿੰਗ ਹੋ ਜੂਗੀ, ਆ 60 ਦਾ ਡਾਇਆ ਬਣ ਜੂਗਾ, ਉਸ ਤੋਂ ਬਾਅਦ ਦੁਬਾਰਾ ਟੂਲ ਉੱਥੇ ਹੀ ਚੱਲ ਜੂਗਾ ਜਿੱਥੋਂ ਆਇਆ ਸੀਗਾ। ਇਹ ਹੈਗੀ ਇਹਦੀ ਹੋਮ ਪੋਜੀਸ਼ਨ, ਜਿਹੜੀ ਅਸੀਂ ਪੋਜੀਸ਼ਨ ਸੈੱਟ ਕੀਤੀ ਆ। ਆ ਜਿਹੜਾ ਰੈੱਡ ਕਲਰ ਸ਼ੋ ਕਰ ਰਿਹਾ ਇੱਥੇ, ਇਹ ਹੈਗਾ ਰੈਫਰੈਂਸ ਪੋਜੀਸ਼ਨ, ਠੀਕ ਹੈ। ਇਹਨੇ ਇੱਥੋਂ ਹੀ ਕਟਿੰਗ ਕਰਨੀ ਆ ਕੇ, ਕਿਉਂਕਿ ਉਹਨੂੰ ਹੁਣ ਪਤਾ ਲੱਗ ਗਿਆ ਕਿ ਮੈਂ ਹਵਾ ਦੇ ਵਿੱਚ ਕਟਿੰਗ ਨਹੀਂ ਕਰਨੀ। ਜਿਵੇਂ ਆਹ ਦੇਖੋ, ਇੱਥੋਂ ਕਟਿੰਗ ਨਹੀਂ ਕਰਨੀ, ਇੱਥੋਂ ਕਰਨੀ, ਠੀਕ ਹੈ ਜੀ। ਆ ਪੋਜੀਸ਼ਨ ਸੈੱਟ ਕਰ ਰਿਹਾ ਆਪਣੀ, ਠੀਕ ਹੈ ਜੀ। ਸੋ ਆਹ ਸੀਗਾ ਆਪਣਾ ਸੈਟਿੰਗ ਦਾ। ਜਦੋਂ ਤੁਹਾਡਾ ਕੋਰਸ ਕੰਪਲੀਟ ਹੋ ਜਾਏਗਾ, ਤੁਹਾਨੂੰ ਸਰਟੀਫਿਕੇਟ ਦਿੱਤਾ ਜਾਊਗਾ ਜਿਹੜਾ ਕਿ ਹਰ ਪਾਸੇ ਚੱਲੂਗਾ, ਇੰਡੀਆ, ਅਬਰੋਡ, ਹਰ ਪਾਸੇ। ਆ ਤੁਸੀਂ ਦੇਖ ਸਕਦੇ ਹੋ, ਕਿਸੇ ਸਟੂਡੈਂਟ ਦਾ ਬਣਿਆ ਹੋਇਆ ਸੀਗਾ, ਇਹ ਉਹਦਾ ਆਰਟ ਕੈਮ ਡਿਜ਼ਾਈਨਿੰਗ ਦਾ ਹੈਗਾ। ਤੁਹਾਡਾ ਹੋਊਗਾ CNC advance programming, turning, VMC, ਜਿਹੜਾ ਵੀ ਤੁਸੀਂ ਕੋਰਸ ਕਰਦੇ ਹੋ, ਠੀਕ ਹੈ ਜੀ। ਬਟ ਮੇਨ ਚੀਜ਼ ਤਾਂ ਦੇਖੋ, ਜਿਹੜਾ ਤੁਹਾਨੂੰ ਕਰਵਾਇਆ ਜਾਊਗਾ ਨਾ, ਜਿਹੜੀ ਪ੍ਰੋਗਰਾਮਿੰਗ ਆ, ਸੈਟਿੰਗ ਆ, ਤੁਹਾਡੀ ਟ੍ਰੇਨਿੰਗ ਹੈਗੀ, ਉਹ ਮੇਨ ਹੈਗੀ, ਕਿਉਂਕਿ ਸਰਟੀਫਿਕੇਟ ਤਾਂ ਹਰ ਕੋਈ ਦੇ ਦਿੰਦਾ ਵਾ। ਸਰਟੀਫਿਕੇਟ ਦਾ ਕੰਮ ਕੀ ਹੁੰਦਾ? ਐਂਟਰੀ ਲੈਣਾ। ਐਂਟਰੀ ਤਾਂ ਮਿਲ ਜੂਗੀ, ਜੇ ਕੰਮ ਆਉਂਦਾ ਹੋਊਗਾ ਤਾਂ ਹੀ ਤੁਸੀਂ ਸੈੱਟ ਹੋ ਸਕਦੇ ਹੋ, ਤਾਂ ਹੀ ਤੁਹਾਡੀ ਸਿਲੈਕਸ਼ਨ ਹੋਏਗੀ ਉੱਥੇ। ਇਸ ਕਰਕੇ ਮੇਨ ਟ੍ਰੇਨਿੰਗ ਵੱਲ ਤੁਹਾਨੂੰ ਧਿਆਨ ਦੇਣਾ ਪਊਗਾ। ਤੁਸੀਂ ਸਾਡਾ ਜਿਹੜਾ ਸਿਲੇਬਸ ਹੈਗਾ ਉਹਨੂੰ ਇੱਕ ਵਾਰੀ ਦੇਖੋ। ਨੰਬਰ ਤੁਹਾਡੇ ਸਾਹਮਣੇ ਨੀਚੇ ਫਲੈਸ਼ ਹੋ ਰਹੇ ਨੇ, ਨੰਬਰਸ ਤੇ ਕਾਲ ਕਰੋ, ਕਾਲ ਕਰਕੇ ਡੈਮੋ ਕਲਾਸ ਲਓ ਜੇ ਤੁਹਾਨੂੰ ਲੱਗਦਾ ਕਿ ਅਸੀਂ ਪ੍ਰੋਪਰ ਕਰਵਾ ਰਹੇ ਹਾਂ। ਪਹਿਲੀ ਗੱਲ ਤਾਂ ਪਿਛਲੇ 13 ਸਾਲਾਂ ਤੋਂ ਆਪਣੀ ਜਿਹੜੀ ਫੀਸ ਹੈਗੀ ਆ, ਓਨੀ ਦੀ ਓਨੀ ਹੈਗੀ ਆ। ਲੋਕਾਂ ਨੇ ਪਤਾ ਨਹੀਂ ਕਿੰਨੀ ਫੀਸਾਂ ਵਧਾ ਵਧਾ ਕੇ ਕਿੱਥੇ ਤੱਕ ਲੈ ਕੇ ਚਲੇ ਗਏ, ਆਪਣੀ ਉਹੀ ਫੀਸ ਹਾਲੇ ਵੀ ਚੱਲਦੀ ਪਈ ਆ। ਬਾਕੀ ਗੱਲ ਫੀਸ ਦੀ ਨਹੀਂ ਹੈਗੀ ਕਿ ਸਾਡੀ ਫੀਸ ਘੱਟ ਆ, ਆਪਣਾ ਸਿਲੇਬਸ ਵੀ ਹੋਰਾਂ ਨਾਲੋਂ ਵੱਧ ਹੈਗਾ। ਅਸੀਂ ਟੂਲਿੰਗ ਦੀ ਕਲਾਸ ਵੀ ਲੈਂਦੇ ਆ, ਵਰਕ ਜ਼ੀਰੋ ਆਫਸੈਟ ਦੀ ਕਲਾਸ ਵੀ ਲੈਂਦੇ ਆ, ਮੈਜਰਮੈਂਟ ਦੀ, ਟੋਲਰੈਂਸ ਦੀ, ਕੁਆਲਿਟੀ ਕੰਟਰੋਲ ਦੀ, ਕਈ ਸਾਰੀਆਂ ਚੀਜ਼ਾਂ ਹੈਗੀਆਂ ਨੇ ਇਹਦੇ 'ਚ। ਇਕੱਲਾ ਇਹ ਨਹੀਂ ਹੈਗਾ ਕਿ ਪ੍ਰੋਗਰਾਮਿੰਗ ਹੀ ਹੁੰਦੀ ਹੈ, ਸੈਟਿੰਗ ਆ, ਬਹੁਤ ਸਾਰੀਆਂ ਚੀਜ਼ਾਂ, ਬੇਸਿਕ ਚੀਜ਼ਾਂ ਵੀ ਹੈਗੀਆਂ ਨੇ, ਕਿਉਂਕਿ ਜਦੋਂ ਇੰਟਰਵਿਊ ਦੇ ਵਿੱਚ ਜਾਓਗੇ ਤੇ ਬੇਸਿਕ ਚੀਜ਼ਾਂ ਵੀ ਪੁੱਛੀਆਂ ਜਾਂਦੀਆਂ ਨੇ ਕਿ CNC ਕਦੋਂ ਬਣੀ ਸੀ, ਕਿਹਨੇ ਬਣਾਈ ਸੀ, ਕਿਹੜੇ ਕਿਹੜੇ ਪਾਰਟਸ ਹੁੰਦੇ ਨੇ, ਕਿੰਨੇ ਤਰੀਕੇ ਦੇ ਜੌ ਹੁੰਦੇ ਨੇ, ਚੱਕ ਹੁੰਦੇ ਨੇ, ਤੇ ਉਹ ਸਾਰੀਆਂ ਚੀਜ਼ਾਂ ਬਾਰੇ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਆ। ਉਹ ਉੱਥੇ ਮਿਲੇਗੀ ਜਿੱਥੇ ਪ੍ਰੋਪਰ ਸਿਲੇਬਸ ਕਰਵਾਇਆ ਜਾ ਰਿਹਾ, ਠੀਕ ਹੈ ਜੀ। ਸੋ ਕਿਸੇ ਵੀ ਸਟੂਡੈਂਟ ਨੇ ਜੁਆਇਨ ਕਰਨਾ ਹੋਇਆ, ਚਾਹੇ ਇਨਕੁਆਇਰੀ ਲੈਣੀ ਹੋਈ, ਨੀਚੇ ਨੰਬਰ ਫਲੈਸ਼ ਹੋ ਰਹੇ, ਇਹਨਾਂ ਤੇ ਸਾਨੂੰ ਕਾਲ ਕਰੋ, ਵਿਜ਼ਿਟ ਕਰੋ, ਡੈਮੋ ਕਲਾਸ ਲੈ ਲਓ। ਜੇ ਤੁਹਾਨੂੰ ਲੱਗਦਾ ਕਿ ਅਸੀਂ ਪ੍ਰੋਪਰ ਕਰਵਾ ਰਹੇ ਹਾਂ ਤੇ ਜੁਆਇਨ ਤੁਸੀਂ ਕਰ ਸਕਦੇ ਹੋ।
ਤੇ ਆਪਣਾ ਮਕੈਨੀਕਲ ਲਾਈਨ ਦੇ ਵਿੱਚ ਵਧੀਆ ਭਵਿੱਖ ਬਣਾ ਸਕਦੇ ਹੋ, ਕਿਉਂਕਿ CNC ਦਾ ਜਿਹੜਾ ਸਕੋਪ ਹੈਗਾ ਹਮੇਸ਼ਾ ਹੀ ਰਹੂਗਾ। ਇਹ ਨਹੀਂ ਹੈਗਾ ਅੱਜ ਹੈਗਾ, ਕੱਲ੍ਹ ਨੂੰ ਨਹੀਂ ਹੋਊਗਾ, ਕੋਈ ਨਵੀਂ ਚੀਜ਼ ਆ ਜਾਊਗੀ, ਨਹੀਂ, CNC ਤੋਂ ਉੱਪਰ ਕੁਝ ਨਹੀਂ ਆ ਸਕਦਾ, ਕੰਪਿਊਟਰ ਤੋਂ ਉੱਪਰ ਕੁਝ ਨਹੀਂ ਆ ਸਕਦਾ। ਸੋ ਕਿਸੇ ਨੇ ਵੀ ਜੇ ਕਰਨਾ ਹੋਇਆ ਤੇ ਇਹਨਾਂ ਤੇ ਸਾਨੂੰ ਕੰਟੈਕਟ ਜ਼ਰੂਰ ਕਰਿਓ ਤੇ ਜੁਆਇਨ ਕਰ ਲਓ, ਠੀਕ ਹੈ ਜੀ। ਤੇ CNC ਤੋਂ ਰਿਲੇਟਡ ਹੋਰ ਵੀ ਜਾਣਕਾਰੀ ਵਾਸਤੇ ਸਾਡੇ ਚੈਨਲ ਦੇ ਉੱਪਰ ਹੋਰ ਵੀ ਵੀਡੀਓਜ਼ ਹੈਗੀਆਂ, ਉਹਨਾਂ ਨੂੰ ਵੀ ਤੁਸੀਂ ਦੇਖ ਸਕਦੇ ਹੋ। ਸੋ ਦੇਖਦੇ ਰਹੋ CNC Programming Training Centre Ludhiana. ਜੈ ਹਿੰਦ, ਜੈ ਭਾਰਤ, ਵੰਦੇ ਮਾਤਰਮ।